ਹਾਂਜੀ, ਬੋਲੋ ਜੀ।
ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਆ ਮਕਈ ਦੀ ਰੋਟੀ, ਨਾਲ ਵੀ ਬਣਾਇਆ ਆਪਾਂ ਮੰਮੀ ਜੀ
ਸਾਗ, ਪਰ ਸਾਗ ਮੀਂਹ ਤੋਂ ਡਰਦੇ ਥੱਲੇ ਲੈ ਗਏ।
ਹਾਂਜੀ, ਸਾਗ ਵੀ ਆਪਾਂ ਬਣਾਇਆ, ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਫਿਲਹਾਲ ਅਸੀਂ ਜਿਹੜੀਆਂ ਮੱਕੀ ਦੀਆਂ ਰੋਟੀਆਂ ਇਹ ਤੰਦੂਰ ਤੇ ਚੁੱਲ੍ਹੇ ਤੇ ਬਣਾ ਰਹੇ ਹਾਂ।
ਹੱਥ ਦੇ ਨਾਲ।
ਹਾਂਜੀ।
ਆਓ ਸਾਰੇ ਜਾਣੇ ਖਾਓ, ਦੱਸੋ ਤੁਹਾਨੂੰ ਮਕਈ ਦੀਆਂ ਰੋਟੀਆਂ ਤੇ ਸਾਗ ਕਿੱਦਾਂ ਦਾ ਲੱਗਿਆ। ਲਓ ਜੀ, ਆਹ ਵੇਖੋ, ਸਾਗ ਧਰਿਆ ਸੀ ਤੇ ਬੱਦਲ ਬਹੁਤ ਆ ਗਿਆ, ਉਹਦਾ ਕਰਕੇ ਛੇ ਛੇਤੀ ਘੋਟ ਕੇ ਉੱਪਰੋਂ ਲਿਆਂਦਾ। ਆਹ ਵੇਖੋ, ਚਲਾਈ ਤੇ ਪਾਲਕ ਦਾ ਸਾਗ ਵਾ। ਹੁਣ ਆਪਾਂ ਇਹਨੂੰ ਤੜਕਾ ਲਾਉਣਾ ਵਾ ਤੇ ਮਕਈ ਦੀਆਂ ਰੋਟੀਆਂ ਆਪਾਂ ਉੱਤੋਂ ਲਾਹ ਲਿਆਏ ਆ। ਆਹ ਵੇਖ, ਪਿਆਜ਼ ਚੀਰੇ। ਇੱਧਰ ਆਪਾਂ ਜਿਹੜੇ ਗੁੜ ਵਾਲੇ ਬਣਾਏ ਸੀ ਸਵੇਰੇ ਚੌਲ, ਤੇ ਆਹ ਵੇਖੋ ਮਕਈ ਦੀਆਂ ਰੋਟੀਆਂ। ਵੇਖੋ ਜੀ, ਮਕਈ ਦੇ ਪ੍ਰਸ਼ਾਦੇ। ਪ੍ਰਸ਼ਾਦੇ ਪਿਆਜ਼ ਆਪਾਂ ਢੱਕ ਹੀ ਦੇਗੇ ਕਿਉਂਕਿ ਤੜਕਾ ਆਪਾਂ ਠਹਿਰ ਕੇ ਲਾਉਣਾ। ਬੱਦਲ ਬਹੁਤ ਜ਼ਿਆਦਾ ਆ ਗਿਆ, ਉਹਦਾ ਕਰਕੇ ਆਪਾਂ ਉੱਤੋਂ ਥੱਲੇ ਆ ਗਏ ਕੋਠੇ ਤੇ। ਛੇ ਛੇ ਦੇ ਫੁਲਕੇ ਲਾਹ ਲਿਆਏ ਆ ਜਿੰਨੇ ਆਪਾਂ ਖਾਣੇ। ਤੇ ਹੁਣ ਤੜਕਾ ਲਾ ਕੇ ਫਿਰ ਪ੍ਰਸ਼ਾਦੇ, ਅਜੇ ਮੱਖਣ ਰਿੜਕਣਾ ਅਸੀਂ। ਆਹ ਵੇਖੋ, ਮਿਲਦੇ ਹਾਂ ਆਪਾਂ ਤੜਕਾ ਲਾਉਣ ਲੱਗੇ ਸਾਗ ਨੂੰ, ਜਦੋਂ ਮੱਖਣੀ ਕੱਢ ਲਈਏ ਨਾਲੇ ਸਾਗ 'ਚ ਪਾਉਣ ਨੂੰ। ਬੱਚਿਆਂ ਫਿਰ ਉੱਦਾਂ ਸਾਗ ਨਹੀਂ ਖਾਣਾ, ਮੱਖਣੀ ਨਾਲ ਸਾਗ ਖਾਣਗੇ। ਹੁਣ ਆਪਣਾ ਪ੍ਰਸ਼ਾਦਾ ਪਾਣੀ ਸਭ ਤਿਆਰ, ਸਿਰਫ ਤੜਕਾ ਲਾਉਣਾ ਤੇ ਪ੍ਰਸ਼ਾਦਾ ਜਦੋਂ ਲੱਗੇ ਖਾਣ ਫਿਰ ਤੁਹਾਨੂੰ ਮਿਲਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰੋ, ਬਹੁਤ ਸਪੋਰਟ ਦੀ ਲੋੜ ਵਾ। ਲਓ ਜੀ, ਇਧਰ ਆਪਾਂ ਧਰਿਆ ਤੜਕਾ, ਇਹ ਤਾਂ ਸਾਫ਼ ਪਤਾ ਨਹੀਂ ਕਿਉਂ ਨਹੀਂ ਆਈ। ਇਧਰ ਆਪਾਂ ਧਰਿਆ ਦੁੱਧ, ਜੋ ਕਿ ਆਪਾਂ ਇਹ ਕੁੱਜੇ ਦੇ ਵਿੱਚ ਪਾ ਕੇ ਇਹਨੂੰ ਆ ਆਪਾਂ ਜਮਾਉਣਾ। ਇਹ 'ਚ ਆਪਾਂ ਪਾਈਏ ਪਾਣੀ। ਪਾਣੀ ਦੇ ਵਿੱਚ ਕੁੱਜਾ ਰੱਖਦੇ ਹਾਂ ਕਿਉਂਕਿ ਕੀੜੀਆਂ ਨਾ ਚੜਨਗੀਆਂ। ਇਸ ਤਰ੍ਹਾਂ ਆ ਵੇਖੋ। ਲਓ ਜੀ, ਆਹ ਆਪਾਂ ਜਮਾਤਾ ਦਹੀਂ, ਸਵੇਰੇ ਫੇਰ ਸਾਗ ਦੇ ਨਾਲ ਖਾਵਾਂਗੇ। ਤੇ ਇਹਦਾ ਆਪਾਂ ਦੇ ਦਈਏ ਇਹਦੀ ਚੱਪਣੀ, ਕਿਉਂਕਿ ਚੱਪਣੀ ਹੈਗੀ ਆ। ਧੁੱਲ ਕੇ ਇਹਨੂੰ ਆਪਾਂ, ਲਓ ਜੀ, ਇਹਨੂੰ ਆਪਾਂ ਕਰ ਦਈਏ ਸਾਈਡ ਤੇ। ਤੇ ਆਹ ਆਪਣਾ ਦਹੀਂ, ਆਹ ਮੱਖਣ, ਆਹ ਤੜਕਾ ਹੋ ਗਿਆ। ਮੈਂ ਤੜਕਾ ਲਾ ਲਾਂ, ਫਿਰ ਆਪਾਂ ਤੜਕਾ ਲਾ ਕੇ ਮੈਂ ਤੁਹਾਨੂੰ ਵੀਡੀਓ ਵਿਖਾਉਣੀ ਬਾਕੀ। ਲਓ ਜੀ, ਸਾਗ ਨੂੰ ਲੱਗ ਗਿਆ ਤੜਕਾ ਤੇ ਥਾਲੀ ਤਿਆਰ। ਮਕਈ ਦੀ ਰੋਟੀ ਨਾਲ ਅੰਬ ਦਾ ਅਚਾਰ, ਦਹੀਂ, ਮੱਖਣ ਤੇ ਸਾਗ। ਵੇਖੋ, ਜੇ ਤੁਹਾਨੂੰ ਵਧੀਆ ਲੱਗੀ ਵੀਡੀਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।